ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਧੀਆ ਫਾਰਮ YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਪੰਜ ਗਰਾਈਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸੋਨੂ ਭਲਵਾਨ ਜੀ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਤੁਹਾਨੂੰ ਟੋਟਲ ਚਾਰ ਗਾਵਾਂ ਤੁਹਾਨੂੰ ਦਿਖਾਉਣੀਆਂ, ਜਿਨ੍ਹਾਂ ਵਿੱਚ ਦੋ ਸੂਈਆਂ ਤੇ ਦੋ ਗੱਭਣਾਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਵਧੀਆ ਜੀ, ਵਧੀਆ, ਕਿਰਪਾ।
ਵਿਕ ਗਿਆ ਉਦਣ ਵਾਲਾ ਮਾਲ ਫਿਰ?
ਵਿਕ ਗਿਆ ਹੈ ਜੀ, ਵਿਕ ਗਿਆ।
ਠੀਕ ਹੈ। ਤੇ ਉਦਣ ਦੇ ਰੇਟ ਵੀ ਬੜੇ ਨਿੱਕੇ ਨਿੱਕੇ ਸੀ, ਅੱਜ ਵੀ ਛੋਟੇ ਹੀ?
ਅੱਜ ਵੀ ਛੋਟੇ ਛੋਟੇ ਰੇਟ ਹੈ ਜੀ।
ਠੀਕ ਹੈ। ਤੇ ਚਲੋ ਫਿਰ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਮੇਰਾ ਸੋਨੂ ਪਹਿਲਵਾਨ ਜੀ।
ਹਾਂਜੀ।
ਪਿੰਡ ਪੰਜ ਗਰਾਈਆਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
97818 97029।
ਠੀਕ ਹੈ। ਤੇ ਚਲੋ ਸ਼ੁਰੂਆਤ ਜਿਹੜੀ ਹੈ ਪਹਿਲੇ ਨੰਬਰ ਤੇ ਜਿਹੜੀ ਤਾਜੀ ਸੂਈ ਆ, ਸਾਹੀਵਾਲ ਕ੍ਰੋਸ 'ਚ ਹੈਗਾ ਤੇ ਥਣ ਇਹਦੇ ਆਪਾਂ ਦੇਖ ਸਕਦੇ ਲਾਗੇ ਤੋਂ। ਤੇ ਕਿੰਨੇ ਦਿਨਾਂ ਦੇ ਵਿੱਚ ਸੂਈ ਜੇ?
ਇਹ ਪਰਸੋਂ ਦੀ ਸੂਈ ਜੀ ਰਾਤ।
ਪਰਸੋਂ ਦੀ ਸੂਈ ਆ।
ਹਾਂਜੀ, ਹਾਂਜੀ।
ਤੇ ਬੱਚਾ ਕੀ ਆ ਗਿਆ ਇਹਦੇ ਮਗਰ?
ਮਗਰ ਵੱਛੀ ਜੀ।
ਅਜੇ ਤਾਜ਼ਾ ਹੀ ਬੱਚਾ ਜਿਹੜਾ ਬਿਲਕੁਲ, ਨਾੜੂ ਵੀ ਨਾਲ ਤਾਜ਼ਾ ਗਿੱਲਾ ਹੀ ਹੈ, ਅਜੇ ਪੂਰਾ ਸੁੱਕਾ ਵੀ ਨਹੀਂ ਆ। ਠੀਕ ਆ। ਤੇ ਕਿੰਨੇ ਕੁ ਦੁੱਧ ਵਾਲੀ ਆ?
ਦੁੱਧ ਵੀਰ ਜੀ 12-13 ਕਿਲੋ ਕਰੀ ਜਾਊਗੀ।
ਅੱਛਾ, ਕਰ ਜੋ ਇਹਨਾਂ ਦੁੱਧ?
ਕਰ ਜੂ, ਕਰ ਜੂ। ਬਾਕੀ ਦੁੱਧ ਵੀਰ ਜੀ ਸੇਵਾ ਦਾ ਹੁੰਦਾ, ਜਿੰਨਾ ਪਾਲੋ ਓਨਾ ਹੀ ਚੋਲੋ ਜੀ।
ਠੀਕ ਆ।
ਹਾਂਜੀ।
ਹਲੇ ਤੇ ਬੋਲਾ ਹੀ ਹੋਣਾ ਇਹਦਾ।
ਇਹ ਤੇ ਬੌਲਾ ਜੀ।
ਕਿੰਨਾ ਕੁ?
ਹੁਣ ਤੇ ਬੱਚੇ ਦਾ ਪਾ ਕੇ 8 ਕਿਲੋ ਹੋਊਗਾ ਜੀ।
ਹੈਗਾ 8 ਕਿਲੋ ਪੱਕਾ?
8 ਕਿਲੋ ਹੈਗਾ ਜੀ।
ਚਲੋ ਫਿਰ ਤੋਰ ਦਿਓ ਇੱਕ ਵਾਰੀ। ਪਰਸੋਂ ਦੀ ਸੂਈ ਦੱਸਦੇ ਤੇ 8 ਕਿਲੋ ਜਿਹੜਾ ਕਹਿੰਦੇ ਕਿ ਤਿਆਰ ਆ। ਹੈਗੀ ਠੰਡੀ ਸੀਲ ਉਤਰਾ?
ਠੰਡੀ ਸੀਲ ਜੀ, ਧਾਰਾਂ ਮਾਰਨੇ।
ਠੀਕ ਆ। ਬਾਕੀ ਉਤਰਾ ਇਹ ਆ ਵੀ ਕੱਦ ਭਾਵੇਂ ਬਹੁਤਾ ਉੱਚਾ ਨਹੀਂ ਆ, ਪਰ ਥੱਲਿਓਂ ਚੰਗੀ ਬਣੀ ਆ ਤੇ ਉਤਰਾ ਵੀ ਰਾਜੀ ਆ ਸਰੀਰੋਂ, ਸਾਂਭੀ ਸੁੰਭੀ ਚੰਗੀ ਆ। ਤੇ ਬਾਕੀ ਇਹੋ ਜਿਹੀਆਂ ਗਾਵਾਂ ਨੂੰ ਨਾ ਗਰਮੀ ਦੀ ਪਰਵਾਹ ਤੇ ਨਾ ਠੰਡ ਦੀ ਪਰਵਾਹ। ਨਿੱਕੇ ਨਿੱਕੇ ਸਿੰਗ ਇਹਦੇ ਹੈਗੇ ਆ।
ਯਾਰ ਤਾਂ
ਬੱਚੇ ਵੱਲ ਨੂੰ ਥੋੜਾ ਜਿਹਾ ਤੇਜ਼ ਜਾਂਦੀ ਹੈ।
ਠੰਡੀ ਸੀਲ ਵੀਰ ਜੀ, ਇਹ ਨਹੀਂ ਵੀ ਕੋਈ ਲੱਤ ਮਾਰੇ ਜਾਂ ਕੁਛ ਵੀ।
ਠੀਕ ਹੈ।
ਇੱਕ ਨਾ ਮਾੜੇ ਜਿਹੇ ਥਣ ਤੇ ਨੇ ਨਾ, ਉਦੋਂ ਸੂਣ ਲੱਗੀ ਨੇ ਛਲਾ ਲਿਆ ਜਿਹੜਾ।
ਅੱਛਾ।
ਹਾਂਜੀ, ਮਾੜਾ ਜਿਹਾ ਉੱਤੋਂ ਨਾ ਮਾਸ ਜਿਹਾ ਲੱਥ ਗਿਆ। ਹਾਂਜੀ, ਹਾਂ।
ਠੀਕ ਆ।
ਆਂਦੀ ਨਹੀਂ ਕੁਛ, ਧਾਰਾਂ ਮਰਾ ਦਈਏ?
ਦਿਖਾ ਦਿਓ।
ਮਰਾ।
ਤੇ ਉਤਰਾ ਮੁੱਲ ਕਿੰਨਾ ਕੁ ਰੱਖਣਾ ਇਹਦਾ?
ਮੁੱਲ ਇਹਦਾ 30,000 ਜੀ।
30,000 ਕਰਨਾ ਵਿੱਚੋਂ ਮਾਣ ਤਾਣ?
ਤੁਸੀਂ ਜਿੰਨਾ ਕਰਾਉਣਾ ਜੇ ਕਰਾਉਣਾ।
28 ਦੀ ਦੇ ਦਈਏ?
ਦੇ ਦਾਂਗੇ 28 ਦੀ।
ਕਿ ਮੌਕੇ ਤੇ ਹੋਰ ਕਰ ਦੋਗੇ?
ਕਰ ਦਾਂਗੇ, ਵੀਰ ਭਰਾ ਫੋਨ ਲਾ ਕੇ, ਮੋੜਦੇ ਨਹੀਂ ਖਾਲੀ।
ਅੱਛਾ।
ਦੇ ਕੇ ਘਲਾਵਾਂਗੇ ਜੀ।
ਠੀਕ ਆ। ਤੇ ਆਹ ਵੱਛੀ ਜਿਹੜੀ ਛੱਡਤੀ ਇਹਦੇ ਥੱਲੇ, ਤੇ ਇੱਕ ਵਾਰੀ ਤੁਹਾਨੂੰ ਦਿਖਾ ਦਿੰਦੇ ਚਵਾ ਇਹਦਾ, ਪਤਾ ਲੱਗ ਜਾਂਦਾ ਠੰਡੀ ਸੀਲ ਦਾ।
ਹਾਂ, ਦੇਖ ਸਕਦੇ, ਬਾਕੀ ਕੋਈ ਰੱਸੀ ਪਾਉਣ ਦੀ ਲੋੜ ਨਹੀਂ, ਕੋਈ ਕੁਝ ਨਹੀਂ। ਤੇ ਆ ਮਗਰਲੇ ਥਣਾਂ ਦਾ ਵੀ ਚਵਾ ਦੇਖ ਸਕਦੇ ਜੀ। ਠੀਕ ਜੀ। ਆ ਥੋੜੀ ਜਿਹੜੀ ਰਗੜ ਜੀ ਇਹਦੇ ਮਗਰਲੇ ਥਣ ਤੇ ਲੱਗੀ ਆ। ਬਾਕੀ ਏਡੀ ਪਰਵਾਹ ਨਹੀਂ ਕਰਦੀ, ਪਰ ਥੋੜਾ ਬਹੁਤਾ ਕਈ ਵਾਰੀ ਪਿੱਛੋਂ ਕਰ ਜਾਂਦਾ। ਤੇ ਥੱਲੇ ਉਹ ਤਰ੍ਹਾਂ ਚੰਗੀ ਬਣੀ ਆ। ਆਹ ਦੇਖ ਸਕਦੇ, ਮੌਕੇ ਤੇ ਦੁੱਧ ਜਿਹੜਾ 8 ਕਿਲੋ ਕਹਿੰਦੇ ਕਿ ਹੈਗਾ ਹੈ।
ਬੌਲਾ ਵੀਰ ਜੀ, ਅਜੇ ਬੌਲਾ ਜੀ।
ਤੇ ਹੁਣ ਜਿਹੜੀ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ, ਇਹਨੂੰ ਕਿੰਨਾ ਚਿਰ ਹੋਇਆ ਸੂਈ ਨੂੰ?
ਇਹਨੂੰ ਵੀਰ ਜੀ ਅੱਜ ਪੰਜਵਾਂ ਕੁ ਦਿਨ ਜੀ।
ਠੀਕ ਆ।
ਹਾਂਜੀ, ਹਾਂਜੀ।
ਤੇ ਇਹਦੇ ਥਣ ਤਿੰਨ ਹੀ ਆ?
ਤਿੱਲੜ ਜੇ ਜੀ।
ਇਹਦੇ ਤਿੰਨ ਹੀ ਥਣ ਚੱਲਦੇ ਆ।
ਹਾਂਜੀ।
ਇੱਕ ਅਗਲਾ ਥਣ ਨਹੀਂ ਚੱਲਦਾ, ਬੈਣੀ ਦਾ ਦੂਸਰਾ ਹਨਾ?
ਜੀ, ਅਗਲੇ ਥਣ ਦੀ।
ਠੀਕ ਹੈ। ਤੇ ਇਹਦੇ ਕੋਲ ਦੁੱਧ ਕਿੰਨਾ ਤਿਆਰ ਆ?
ਇਹਦੇ ਕੋਲ ਜੀ ਬੱਚੇ ਦਾ ਪਾ ਕੇ 10 ਕਿਲੋ ਜੀ।
ਹੈਗਾ ਪੱਕਾ ਦੁੱਧ?
ਹਾਂ, ਬੌਲਾ ਲਾ ਲੇ ਕੋਈ, ਦੁੱਧ ਲਾ ਲੇ ਪੰਜਾਂ ਦਿਨਾਂ ਦੀ।
ਅੱਛਾ, ਤੇ ਬਾਕੀ ਗਾਂਹ ਕੋਈ ਸਾਂਭ ਕਰੂਗਾ ਤਾਂ ਵਧਾ ਵੀ ਸਕਦਾ।
ਵਧਾ ਵੀ ਸਕਦਾ ਜੀ।
ਤੋਰੋ ਹਾਂ ਇੱਕ ਵਾਰੀ। ਹੁਣ ਜਿਹੜਾ ਵਾ 10 ਕਿਲੋ ਦੁੱਧ ਜਿਹੜਾ ਕਹਿੰਦੇ ਕਿ ਇਹਦੇ ਕੋਲ ਤਿਆਰ ਆ। ਜਿਹੜੀਆਂ ਤੇ ਸੂਈਆਂ ਸਵਾਈਆਂ ਉਹਨਾਂ ਦੀ ਚਵਾਈ ਇੱਥੋਂ ਕਰਕੇ ਲੈ ਜਾਓ, ਜਿਹੜਾ ਪ੍ਰੋਪਰ ਦੁੱਧ ਦਾ ਪਤਾ ਲੱਗ ਜੇ। ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ 25,000 ਜੀ।
ਅੱਛਾ।
ਹਾਂਜੀ।
ਤੇ ਇਹ ਜੈਸ ਨੋ ਕਿੰਨੇ ਦੀ ਜੇ?
ਤੁਸੀਂ ਦੱਸ ਦਿਓ, ਜੈਸ ਨੋ ਤੁਹਾਡੇ ਤੇ ਹੋਣੀ।
ਆਪ ਹੀ ਕਰ ਦਿਓ।
ਕਰ ਦਿਓ, ਤੁਸੀਂ ਕਰ ਦਿਓ ਜੀ।
23 ਦੀ ਦੇ ਦਈਏ?
22 ਦੀ ਦੇ ਦਾਂਗੇ ਜੀ।
ਅੱਛਾ, 22 ਦੀ ਦੇ ਦੋਗੇ?
22 ਦੀ ਦੇ ਦਾਂਗੇ।
ਠੀਕ ਹੈ ਜੀ। ਤੇ
ਬਾਕੀ ਠੰਡੀ ਠੁੰਡੀ ਆ, ਦੁੱਧ ਇਹਨੇ 12-13 ਕਿਲੋ, ਕੱਦ ਵਜਨ ਵਾਲੀ ਆ।
ਠੀਕ ਹੈ ਜੀ।
12-13 ਕਿਲੋ ਕਰੀ ਜਾਊ। ਬਾਕੀ ਦੁੱਧ ਸੇਵਾ ਦਾ ਹੁੰਦਾ ਵੀਰ ਜੀ, ਜਿੰਨਾ ਪਾ ਲਓ ਓਨਾ ਹੀ ਚੋ ਲਓ।
ਠੀਕ ਹੈ ਜੀ।
ਹਾਂ, ਠੰਡੀ ਠੁੰਡੀ, ਇਹ ਨਹੀਂ ਵੀ ਕੋਈ ਲੱਤ ਮਾਰਨ ਵਾਲੀ ਹੈ।
ਤੇ ਆਹ ਗੱਭਣ ਜੇ?
ਇਹ ਗੱਭਣ ਜੀ, ਹਾਂਜੀ।
ਇਹ ਕਿੰਨੇ ਕੁ ਦੁੱਧ ਵਾਲੀ ਆ?
ਇਹ ਘਰ ਦੇ ਆਂਦੇ ਸੀ ਵੀ ਜਿੱਦਾਂ ਕੋ ਲਈ ਨਾ, ਆਂਦੇ ਸੀ 14-15 ਕਿਲੋ ਚੋਇਆ ਇਹਦੇ ਥੱਲਿਓਂ।
ਅੱਛਾ।
ਹਾਂਜੀ।
ਤੇ ਬਾਕੀ ਹੁਣ ਤੇ ਸੂ ਕੇ ਪਤਾ ਲੱਗੂ ਕਿੰਨਾ ਚੋਂਦੀ।
ਲੱਗਣਾ ਵੀ ਕਿੰਨਾ ਕਰਦੀ ਐ, ਐਵੇਂ ਤੁਹਾਨੂੰ ਆਖੀ ਜੀ, ਘਰ ਵਾਲੇ ਆਂਦੇ ਅਸੀਂ 14-15 ਕਿਲੋ ਚੋਂਦੇ ਰਹੇ।
ਤੋਰ ਹਾਂ।
ਚਲੋ ਕੱਦ ਵਜਨ ਵਾਲੀ ਆ, ਕਰ ਵੀ ਸਕਦੀ ਆ।
ਠੀਕ ਹੈ।
ਰਾਜੀ ਰੂਜੀ ਆ, ਗੋਲ ਆ।
ਅੱਛਾ। ਬਾਕੀ ਚਲੋ ਇਹ ਆ ਵੀ ਕੱਦ ਕਾਠ ਠੀਕ ਆ, ਬਾਕੀ ਸਿੰਗ ਇਹਦੇ ਹੈਗੇ ਨਿੱਕੇ ਨਿੱਕੇ, ਉਸ ਤਰ੍ਹਾਂ ਇਹ ਸਾਂਭੀ ਸੁੰਭੀ ਚੰਗੀ ਹੈ, ਕੱਦ ਵਜਨ ਚ ਚੰਗੀ ਹੈ।
ਦੇਣਾ ਇਹ ਪੰਜ ਛੇ ਲੈ ਜੂਗੀ। ਤੇ ਵੇਖੋ ਜੀ ਕਿੰਨੀਆਂ।
ਠੀਕ ਆ।
ਹਾਂ, ਬਾਕੀ ਠੰਡੀ ਠੁੰਡੀ, ਇਹ ਨਹੀਂ ਕੋਈ ਲੱਤ ਮਾਰਨ ਵਾਲੀ ਹੈ ਵੀ ਜੇ ਲੱਤ ਮਾਰੇ।
ਇਹਦਾ ਫਿਰ ਮੁੱਲ?
ਇਹ ਦੇ ਦਈਏ 35,000 ਦੀ।
35,000 ਦੀ। ਕਿ ਵਿੱਚੋਂ ਕਰ ਦਈਏ ਛੋਟ ਛਾਟ?
ਕਰ ਦੋ ਜਿੰਨਾ ਕਰਨਾ ਤੁਸੀਂ।
33 ਦੀ ਦੇ ਦਈਏ।
32,000 ਦੀ, ਹਾਂ ਨਾ।
ਅੱਛਾ, 32,000 ਦੀ।
ਹਾਂਜੀ।
ਠੀਕ ਹੈ ਜੀ। ਤੇ ਹੁਣ ਇੱਕ ਆ ਵੀ ਗੱਭਣ ਹੈ ਹਨਾ?
ਹਾਂ, ਕੱਚੀ ਆ, ਪਹਿਲਾ ਸੂਆ ਸੂਣੀ।
ਇਹ ਕੱਚੀ ਆ ਜੀ? ਕਿੰਨੇ ਚਿਰ ਦੀ ਗੱਭਣ ਹੈ?
ਇਹ 5 ਮਹੀਨਿਆਂ ਦੀ ਜੀ।
5 ਮਹੀਨੇ ਦੀ, ਚੈੱਕ ਪਾਸ ਆ।
ਚੈੱਕ ਪਾਸ ਹੈ ਜੀ।
ਤੋਰੋ ਫਿਰ ਇੱਕ ਵਾਰੀ ਨਾ। ਸੂਆ ਪਹਿਲਾਂ ਹੀ ਸੂਣਾ ਇਹਨੇ?
ਪਹਿਲਾ ਸੂਆ ਸੂਣਾ।
ਆ ਜਾ, ਲੈ ਆਓ। ਤੇ ਇਹਦਾ ਫਿਰ ਮੁੱਲ?
ਮੁੱਲ ਵੀਰ ਜੀ ਜਿੰਨਾ ਮਰਜ਼ੀ ਕਰਾ ਲਓ, 22 ਵੀ ਕਰਾ ਲਓ, 25 ਵੀ ਕਰਾ ਲਓ, ਜਿਹੜੀ ਹਾਂ ਨਾ ਜਿੱਥੇ ਛੋਟ ਹੀ ਹੋਣੀ ਆ, ਹਾਂਜੀ, ਉਹ 18,000 ਦੀ ਦੇ ਦਾਂਗੇ।
18,000 ਦੀ।
ਹਾਂ, ਸਾਂਭ ਛੱਡ ਦਾਂਗੇ ਜਿਹੜੀ 4 ਮਹੀਨੇ ਦੀ।
ਠੀਕ ਹੈ ਜੀ।
ਤਾਂ ਵੱਛੀ ਆ ਸੂਈ ਹੁੰਦੀ ਤੇ 35-40 ਹਜ਼ਾਰ ਦੀ।
ਠੀਕ ਹੈ।
ਹਾਂਜੀ।
ਤੇ ਠੀਕ ਹੈ ਵੀਰ ਜੀ।
ਠੀਕ ਹੈ।
ਬਾਕੀ ਇਹ ਆ ਵੀ
ਗੱਭਣਾਂ ਇੱਥੇ ਆਣ ਕੇ ਪਾਸ ਕਰਕੇ ਕਰਨ, ਜਿਹੜੀਆਂ ਸੂਈਆਂ ਚਵਾਈ ਕਰਕੇ ਖੜਨ।
ਤਸੱਲੀ ਕਰਕੇ ਖੜਨ, ਹਨਾ? ਜੋ ਵੀ ਆਪਣੀ ਸਮਝਣਾ ਵੇਖ ਕੇ ਤਸੱਲੀ ਕਰਕੇ ਫੇਰ ਹੀ ਆਪਣਾ ਪਸ਼ੂ ਖਰੀਦੋ ਜੀ। ਜਿਹੜੀਆਂ ਸੂਈਆਂ ਦੋ ਟਾਈਮ ਚੋ ਲਓ ਤੇ ਗੱਭਣਾਂ ਆਪਣੀਆਂ ਪਾਸ ਕਰ ਲਓ।